ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਫਿਰ ਇੱਕ skincare ਦੀ ਨਿਊ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ Skin whitening ਦੀ ਗੱਲ ਕਰਾਂਗੇ, ਕਿਉਂਕਿ ਪਹਿਲਾਂ ਹੀ Skin whitening ਤੇ ਜਿਹੜੀ ਆਪਾਂ ਵੀਡੀਓ ਬਣਾਈ ਸੀਗੀ ਹਨਾ, ਉਹਦੇ ਵਿੱਚ ਮੈਂ ਦੱਸਿਆ ਸੀ ਕਿ ਕਿਸ ਤਰ੍ਹਾਂ ਮੇਰਾ ਜਿਹੜੀ ਸਕਿਨ ਹੈ ਉਹ ਫੇਅਰ ਹੋਈ ਸੀਗੀ, ਕਿਸ ਤਰ੍ਹਾਂ ਮੇਰਾ ਰੰਗ ਸਾਫ਼ ਹੋਇਆ ਸੀ ਹਨਾ, ਦਾਗ ਧੱਬੇ ਜਿਹੜੇ ਰਿਮੂਵ ਹੋਏ ਸੀ ਹੋਮ ਰੈਮੇਡੀ ਨਾਲ ਹਨਾ। ਤੇ ਅੱਜ ਇੱਕ ਹੋਰ ਜਿਹੜੀ ਹੋਮ ਰੈਮੇਡੀ ਜਿਹੜੀ ਮੈਂ ਅਪਲਾਈ ਕਰਦੀ ਹਾਂ ਆਪਣੇ ਫੇਸ ਤੇ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੂੰਗੀ। ਤੇ ਉਹਦੇ ਵਿੱਚ ਸਭ ਤੋਂ ਮੇਨ ਹੈਗਾ ਵੀ ਜਿਹੜੇ ਆਪਾਂ ਔਰੇਂਜ ਖਾਂਦੇ ਆ ਹਨਾ, ਸੰਤਰੇ, ਉਹਨਾਂ ਦਾ ਜਿਹੜਾ ਛਿਲਕਾ ਹੁੰਦਾ ਗਾ, ਉਹਦੇ ਤੋਂ ਇੱਕ ਤੁਹਾਡਾ ਫੇਸ ਪੈਕ ਹੈ ਜਿਹੜਾ ਉਹ ਰੈਡੀ ਹੁੰਦਾ ਗਾ, ਠੀਕ ਹੈ। ਬਹੁਤ ਪੁਰਾਣੇ ਜ਼ਮਾਨੇ ਤੋਂ ਇਹ ਚੀਜ਼ ਨੂੰ Skin whitening ਲਈ ਵਰਤਿਆ ਜਾਂਦਾ ਹੈਗਾ। ਬਹੁਤ ਜਿਹੜੀਆਂ ਭੈਣਾਂ ਨੇ ਉਹਨਾਂ ਨੇ ਟਰਾਈ ਵੀ ਕੀਤਾ ਹੈ ਨਾ, ਸਾਡੇ ਮਤਲਬ ਮੇਰੇ ਸਰਕਲ ਦੇ ਵਿੱਚ ਵੀ ਮੈਂ ਖੁਦ ਟਰਾਈ ਕੀਤਾ, ਇੱਕ ਦੋ ਭੈਣਾਂ ਨੇ ਹੋਰ ਕੀਤਾ, ਬਹੁਤ ਵਧੀਆ ਰਿਜ਼ਲਟ ਨੇ। ਕਿਉਂਕਿ ਕਿਹਾ ਜਾਂਦਾ ਕਿ ਇਹਦੇ ਵਿੱਚ ਵਿਟਾਮਿਨ ਸੀ ਹੈ ਜਿਹੜਾ ਉਹ ਭਰ ਭਰ ਕੇ ਪਾਇਆ ਜਾਂਦਾ ਹੈ ਨਾ, ਵਿਟਾਮਿਨ ਸੀ ਹੁੰਦਾ ਗਾ ਬਹੁਤ ਜ਼ਿਆਦਾ। ਤੇ ਆਪਾਂ ਔਰੇਂਜ ਖਾਂਦੇ ਹਾਂ ਤਾਂ ਵੀ ਆਪਣੀ ਸਕਿਨ ਹੈ ਜਿਹੜੀ ਉਹ ਬ੍ਰਾਈਟ ਹੁੰਦੀ ਜਾਂਦੀ ਹੈ, ਵਾਈਟਨਿੰਗ ਹੁੰਦੀ ਹੈ ਆਪਣੀ ਸਕਿਨ ਦੀ, ਉਹਦੇ ਨਾਲ ਸਾਫ਼ ਹੁੰਦੀ ਰਹਿੰਦੀ ਹੈ ਆਪਣੀ ਸਕਿਨ, ਠੀਕ ਹੈ। ਸੋ ਅੱਜ ਮੈਂ ਤੁਹਾਨੂੰ ਉਹਦੇ ਪੈਕ ਬਾਰੇ ਦੱਸੂੰਗੀ ਕਿਸ ਤਰ੍ਹਾਂ ਮੈਂ ਅਪਲਾਈ ਕਰਦੀ ਰਹੀ ਹਾਂਗੀ ਉਹ ਪੈਕ। ਇਹ ਹੈਗਾ ਗਾ ਜੀ ਔਰੇਂਜ ਪੀਲ ਪਾਊਡਰ, ਇਹ ਆਪਾਂ ਆਨਲਾਈਨ ਮੰਗਾਇਆ ਸੀਗਾ। ਜੇ ਤੁਸੀਂ ਘਰ ਦੇ ਵਿੱਚ ਆਪਣੇ ਹੱਥੀਂ ਤਿਆਰ ਕਰਨਾ ਚਾਹੁੰਦੇ ਹੋ ਪਾਊਡਰ ਤਾਂ ਉਹ ਵੀ ਸੌਖਾ ਹੈਗਾ। ਔਰੇਂਜ ਲਓ ਤੁਸੀਂ, ਔਰੇਂਜ ਦੇ ਜਿਹੜੇ ਛਿਲਕੇ ਹੁੰਦੇ ਨੇ ਉਹਨਾਂ ਨੂੰ ਸੁਕਾ ਲਓ ਧੁੱਪ ਦੇ ਵਿੱਚ ਹਨਾ। ਜਦੋਂ ਉਹ ਬਿਲਕੁਲ ਸੁੱਕ ਜਾਣਗੇ ਤਾਂ ਉਹਨਾਂ ਨੂੰ ਗ੍ਰੈਂਡ ਕਰਕੇ ਬਿਲਕੁਲ ਸੌਫਟ ਜਿਹਾ ਪਾਊਡਰ ਬਣਾ ਲਓ ਉਹਦਾ, ਜਮਾ ਪਾਊਡਰ ਫਾਰਮ ਦੇ ਵਿੱਚ ਆ ਗਿਆ ਜਦੋਂ ਉਹ, ਫਿਰ ਤੁਸੀਂ ਉਹਨੂੰ ਯੂਜ਼ ਕਰਨਾ ਹੈਗਾ। ਥੋੜ੍ਹਾ ਵੀ ਦਰਦਰਾ ਰਹਿ ਗਿਆ ਨਾ ਤਾਂ ਫਿਰ ਤੁਹਾਡੇ ਜਿਹੜੀ ਖਰੋਚ ਨਾ ਆ ਜੇ ਤੁਹਾਡੇ ਫੇਸ 'ਤੇ ਹਨਾ, ਜਦੋਂ ਤੁਸੀਂ ਅਪਲਾਈ ਕਰੋਗੇ ਬਿਲਕੁਲ ਜਮਾ ਉਹਨੂੰ ਦਰਦਰਾ ਨਹੀਂ ਰੱਖਣਾ ਹੈਗਾ, ਜਮਾ ਪਾਊਡਰ ਬਣਾ ਲੈਣਾ ਉਹਦਾ ਪੀਸ ਕੇ, ਠੀਕ ਹੈ। ਸੋ ਇਹਦੇ ਵਿੱਚ ਆਪਾਂ ਕੀ ਚੀਜ਼ਾਂ ਨੇ ਜਿਹੜੀਆਂ ਹੋਰ ਐਡ ਕਰ ਸਕਦੇ ਆਂਗੇ ਹਨਾ, ਜਿਵੇਂ ਕਿ ਦਹੀਂ ਹੋ ਗਈ, ਦਹੀਂ ਦੇ ਵਿੱਚ ਵੀ ਵਿਟਾਮਿਨ ਸੀ ਹੁੰਦਾ ਗਾ ਹਨਾ। ਤੇ ਨਾਲ ਨਾਲ ਜਿਨ੍ਹਾਂ ਦੀ ਸਕਿਨ ਡਰਾਈ ਹੈਗੀ, ਆਇਲੀ ਹੋਊਗੀ ਉਹਨਾਂ ਦੀ ਸਕਿਨ, ਜਿਹੜੀ ਡਰਾਈਨੈਸ ਹੈ ਉਹ ਵੀ ਰਿਮੂਵ ਹੋਊਗੀ ਜੇ ਤੁਸੀਂ ਦਹੀਂ ਐਡ ਕਰਦੇ ਹੋ ਹਨਾ। ਤੇ ਦਹੀਂ ਦੇ ਵੀ ਆਪਣੇ ਫੇਸ ਤੇ ਕਿੰਨੇ ਸਾਰੇ ਫਾਇਦੇ ਨੇ, ਜੇ ਆਪਾਂ ਕੱਲੀ ਦਹੀਂ ਦੀ ਵੀ ਮਸਾਜ ਕਰਨੀ ਆਪਣੇ ਫੇਸ ਤੇ ਤਾਂ ਬਹੁਤ ਵਧੀਆ ਜਿਹੜੇ ਰਿਜ਼ਲਟ ਮਿਲਦੇ ਨੇ ਆਪਣੇ ਫੇਸ ਤੇ। ਸੋ Skin whitening ਹੁੰਦੀ ਹੈ, ਜਿਹੜੇ ਔਰੇਂਜ ਪੀਲ ਪਾਊਡਰ ਦਾ ਪੈਕ ਲਾਉਂਦੇ ਨੇ ਉਹਨਾਂ ਦੀ Skin whitening ਹੁੰਦੀ ਹੈ, ਨਾਲ ਨਾਲ ਜਿਹੜੀਆਂ Wrinkles ਨੇ ਉਹ ਵੀ ਰਿਮੂਵ ਹੁੰਦੀਆਂ ਨੇ, ਐਂਟੀ ਏਜਿੰਗ ਹੈ ਇਹ।
ਤੇ ਬਈ ਜਿਹੜਾ ਗਲੋ ਆਉਂਦਾ ਉਹਦੀ ਤਾਂ ਕੋਈ ਬਸ ਹੱਦ ਹੀ ਨਹੀਂ ਹੈਗੀ। ਇੱਕ ਨੈਕਸਟ ਲੈਵਲ ਦਾ ਤੁਹਾਡੇ ਫੇਸ ਤੇ ਜਿਹੜਾ ਗਲੋ ਆਊਗਾ ਇਸ ਪੈਕ ਨੂੰ ਲਗਾਉਣ ਨਾਲ, ਠੀਕ ਹੈ। ਜੇ ਤੁਸੀਂ ਦਹੀਂ ਦੇ ਨਾਲ ਨਾਲ ਇਹਦੇ ਵਿੱਚ ਅੱਧਾ ਚਮਚ ਬੇਸਨ ਵੀ ਐਡ ਕਰਦੇ ਹੋ, ਤਾਂ ਤੁਸੀਂ ਬੇਸਨ ਜਦੋਂ ਐਡ ਕਰੋਗੇ ਤਾਂ ਉਹਦੀ ਥੋੜ੍ਹੀ ਥੋੜ੍ਹੀ ਮਸਾਜ ਵੀ ਕਰਿਓ ਆਪਣੇ ਫੇਸ ਤੇ। ਪੈਕ ਲਾਉਣ ਦੇ ਨਾਲ ਨਾਲ ਥੋੜ੍ਹੀ ਥੋੜ੍ਹੀ ਮਸਾਜ ਕਰਿਓ ਤੇ ਫਿਰ ਦੇਖਿਓ ਤੁਹਾਨੂੰ ਰਿਜ਼ਲਟ ਹੈ ਜਿਹੜੇ ਉਹ ਕਿੰਨੇ ਵਧੀਆ ਮਿਲਣਗੇ। ਇਹ ਜਿਹੜਾ ਇਹ ਵਾਲਾ ਪੈਕ ਹੈ, ਇਹ ਤੁਸੀਂ ਇੱਕ ਦਿਨ ਛੱਡ ਕੇ ਲਗਾ ਸਕਦੇ ਹੋ, 2 ਦਿਨ ਛੱਡ ਕੇ ਲਗਾ ਸਕਦੇ ਹੋ, ਪਰ ਡੇਲੀ ਨਾ ਲਗਾਓ, ਹਨਾ। ਤੇ ਇੱਕ ਦਿਨ ਜਾਂ 2 ਦਿਨ ਛੱਡ ਕੇ ਤੁਸੀਂ ਲਗਾ ਸਕਦੇ ਹੋ ਈਜ਼ੀਲੀ। ਹੋਰ ਇਹਦੇ ਵਿੱਚ ਆਪਾਂ ਗੱਲ ਕਰੀਏ ਤਾਂ ਹਨੀ ਐਡ ਕਰ ਸਕਦੇ ਹਾਂ ਆਪਾਂ, ਉਹਦੇ ਵੀ ਬਹੁਤ ਸਾਰੇ ਫਾਇਦੇ ਨੇ, ਹਨਾ। ਜੇ ਆਪਾਂ ਕੱਲਾ ਹਨੀ ਵੀ ਆਪਣੇ ਫੇਸ ਤੇ ਮਸਾਜ ਕਰਦੇ ਆ ਰੋਜ਼ ਰਾਤ ਨੂੰ ਪੈਣ ਲੱਗੇ, ਤਾਂ ਉਹਦੇ ਕਿੰਨੇ ਫਾਇਦੇ ਨੇ, ਹਨਾ। ਜਿਹੜੀ ਸਕਿਨ ਹੈ ਉਹ ਕਲੀਅਰ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜੇ ਐਕਨੇ ਹੁੰਦੇ ਨੇ ਆਪਣੇ ਫੇਸ ਤੇ ਉਹਨਾਂ ਨੂੰ ਵੀ ਰਿਮੂਵ ਹੋਣ ਦੇ ਵਿੱਚ ਹੈਲਪ ਮਿਲਦੀ ਹੈਗੀ। ਤੇ ਹੋਰ ਆਪਾਂ ਇਹਦੇ ਵਿੱਚ ਕੱਚਾ ਦੁੱਧ, ਜੇ ਤੁਸੀਂ ਦਹੀਂ ਨਹੀਂ ਐਡ ਕਰਨੀ, ਤੁਹਾਡੀ ਸਕਿਨ ਪਹਿਲਾਂ ਹੀ ਆਇਲੀ ਹੈਗੀ, ਹਨਾ, ਤਾਂ ਤੁਸੀਂ ਦੁੱਧ ਐਡ ਕਰ ਸਕਦੇ ਹੋ, ਕਿਉਂਕਿ ਦਹੀਂ ਦੇ ਵਿੱਚ ਆਇਲ ਥੋੜ੍ਹਾ ਜ਼ਿਆਦਾ ਹੁੰਦਾ, ਘਿਓ ਹੁੰਦਾ ਹੈਗਾ, ਹਨਾ, ਦੁੱਧ ਦੇ ਵਿੱਚ ਘੱਟ ਹੁੰਦਾ ਹੈਗਾ, ਤਾਂ ਤੁਸੀਂ ਕੱਚਾ ਦੁੱਧ ਐਡ ਕਰ ਸਕਦੇ ਹੋ ਜਿਨ੍ਹਾਂ ਦੀ ਸਕਿਨ ਪਹਿਲਾਂ ਹੀ ਆਇਲੀ ਹੈਗੀ। ਸੋ ਇਸ ਤਰ੍ਹਾਂ ਪੈਕ ਬਣਾ ਕੇ ਤੁਸੀਂ ਆਪਣੇ ਫੇਸ ਤੇ ਅਪਲਾਈ ਕਰਨਾ। ਇਹਨੂੰ 15 ਤੋਂ 20 ਮਿੰਟ ਤੁਸੀਂ ਅਪਲਾਈ ਕਰਕੇ ਆਪਣੇ ਫੇਸ ਤੇ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਤੁਸੀਂ ਫੋਕੇ ਪਾਣੀ ਨਾਲ ਆਪਣਾ ਫੇਸ ਹੈ ਜਿਹੜਾ ਉਹ ਵਾਸ਼ ਕਰ ਲੈਣਾ ਗਾ। ਜੇ ਤੁਸੀਂ ਰਾਤ ਦੇ ਸਮੇਂ ਅਪਲਾਈ ਕਰੋਗੇ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ, ਕਿਉਂਕਿ ਉਸ ਤੋਂ ਬਾਅਦ ਆਪਾਂ ਧੁੱਪੇ ਨਹੀਂ ਜਾਣਾ ਹੁੰਦਾ, ਹਨਾ। ਜਦੋਂ ਆਪਾਂ ਰਾਤ ਨੂੰ ਅਪਲਾਈ ਕਰਦੇ ਹਾਂ, ਉਦੋਂ ਬਾਅਦ ਆਪਾਂ ਸੌਣਾ ਹੀ ਹੁੰਦਾ ਹੈਗਾ, ਹਨਾ। ਤਾਂ ਜਿਹੜਾ ਦੁੱਗਣਾ ਆਪਾਂ ਨੂੰ ਕਿਸੇ ਵੀ ਰੈਮੇਡੀ ਦਾ ਦੁੱਗਣਾ ਰਿਜ਼ਲਟ ਮਿਲਦਾ ਹੈਗਾ, ਕੋਈ ਵੀ ਤੁਸੀਂ ਰੈਮੇਡੀ ਯੂਜ਼ ਕਰਦੇ ਹੋਗੇ, ਹਨਾ। ਸੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਸਿਰਫ ਬੇਸਨ ਦੇ ਪੈਕ ਬਾਰੇ ਦੱਸਿਆ ਸੀਗਾ ਕਿ ਜੇ ਤੁਸੀਂ, ਹਨਾ, ਸਿਰਫ ਘਰ ਦੀਆਂ ਚੀਜ਼ਾਂ ਨਾਲ ਆਪਣਾ ਸਕਿਨ ਨੂੰ, ਆਪਣੇ ਫੇਸ ਦੀ ਜਿਹੜਾ ਰੰਗ ਨੂੰ ਗੋਰਾ ਕਰਨਾ ਚਾਹੁੰਦੇ ਹੋ, ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਬੇਸਨ ਦਾ ਪੈਕ ਲਗਾ ਸਕਦੇ ਹੋ। ਉਹ ਆਪਾਂ ਵੀਡੀਓ ਆਲਰੇਡੀ ਅਪਲੋਡ ਕਰ ਚੁੱਕੇ ਹਾਂਗੇ। ਸੋ ਅੱਜ ਮੈਂ ਔਰੇਂਜ ਪੀਲ ਪਾਊਡਰ ਬਾਰੇ ਦੱਸਣਾ ਚਾਹੁੰਦੀ ਸੀ ਤੁਹਾਨੂੰ। ਤੇ ਇਸ ਪੈਕ ਨੂੰ ਤੁਸੀਂ ਸਕਿਨ ਨੂੰ ਐਕਸਫੋਲੀਏਟ ਕਰਨ ਵਾਸਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋਗੇ, ਹਨਾ। ਇਹਦੇ ਵਿੱਚ ਤੁਸੀਂ ਚੀਨੀ ਪਾ ਸਕਦੇ ਹੋ। ਚੀਨੀ ਪਾ ਕੇ ਤੁਸੀਂ ਕੱਚਾ ਦੁੱਧ ਐਡ ਕਰਕੇ ਤੇ ਔਰੇਂਜ ਪੀਲ ਪਾਊਡਰ ਪਾ ਕੇ ਸਕਰਬ ਕਰ ਸਕਦੇ ਹੋ ਆਪਣੇ ਫੇਸ ਤੇ, ਠੀਕ ਹੈ। ਹਲਕੇ ਹੱਥ ਨਾਲ ਕਰਨਾ ਹੈਗਾ, ਜਿਹਦੇ ਨਾਲ ਤੁਹਾਡੀ ਸਕਿਨ ਹੈ ਜਿਹੜੀ ਉਹ ਗਲੋ ਕਰੂਗੀ, ਠੀਕ ਹੈ। ਪੈਕ ਲਗਾਉਣ ਤੋਂ ਪਹਿਲਾਂ ਤੁਸੀਂ ਸਕਰਬ ਕਰਨਾ ਹੈਗਾ, ਉਸ ਤੋਂ ਬਾਅਦ ਤੁਸੀਂ ਪੈਕ ਲਗਾਉਣਾ ਹੈਗਾ। ਪਰ ਜਿਨ੍ਹਾਂ ਦੀ ਸਕਿਨ ਆਲਰੇਡੀ ਸੈਂਸਿਟਿਵ ਹੈਗੀ, ਹਨਾ, ਉਹ ਨਾ ਸਕਰਬ ਕਰਨ, ਕਿਉਂਕਿ ਸਕਰਬ ਕਰਨ ਨਾਲ ਜਿਹੜੀ ਸੈਂਸਿਟਿਵ ਸਕਿਨ ਹੈ ਉਹ 'ਤੇ ਰੈਡਨੈਸ ਹੋ ਜਾਂਦੀ ਹੈਗੀ। ਸੋ ਖਰੋਚਾਂ ਆ ਜਾਂਦੀਆਂ ਨੇ ਹਲਕੀਆਂ ਹਲਕੀਆਂ, ਜਿਨ੍ਹਾਂ ਦੀ ਸਕਿਨ ਸੈਂਸਿਟਿਵ ਹੈ। ਜਿਨ੍ਹਾਂ ਦੀ ਸਹੀ ਹੈ ਸਕਿਨ, ਉਹ ਕਰ ਸਕਦੇ ਨੇਗੇ, ਠੀਕ ਹੈ। ਸੋ ਸਕਰਬ ਕਰਨ ਦੇ ਵਿੱਚ ਵੀ ਇਹਦਾ ਬਹੁਤ ਵਧੀਆ ਰੋਲ ਹੈਗਾ ਔਰੰਜ ਪੀਲ ਪਾਊਡਰ ਦਾ। ਸੋ ਤੁਸੀਂ ਸਕਰਬ ਵੀ ਕਰ ਸਕਦੇ ਹੋ ਔਰੰਜ ਪੀਲ ਪਾਊਡਰ ਨਾਲ। ਸੋ ਹੁਣ ਇਹ ਸੀਗਾ ਆਪਣੇ ਕੋਲ ਜਿਹੜਾ ਆਪਾਂ ਆਨਲਾਈਨ ਮੰਗਾਇਆ ਔਰੰਜ ਪੀਲ ਪਾਊਡਰ। ਇਹਦੇ ਵਿੱਚ ਜਿਹੜਾ ਪੀਸਿਆ ਪਸਾਇਆ ਆਪਾਂ ਨੂੰ ਪਾਊਡਰ ਮਿਲਿਆ ਹੈਗਾ, ਬਿਲਕੁਲ ਸੌਫਟ ਹੈਗਾ। ਇਹ ਮੈਂ ਇੱਕ ਦੋ ਵਾਰੀ ਮੈਂ ਲੋਕਲ ਮਾਰਕੀਟ ਤੋਂ ਲੈ ਕੇ ਆਈ ਹੈਗੀ, ਉਹ ਪੈਕਿੰਗ ਛੋਟੀ ਹੁੰਦੀ ਹੈਗੀ। ਇਹ ਆਨਲਾਈਨ ਮੰਗਾਇਆ ਸੀਗਾ ਮੈਂ ਤੇ ਬਿਲਕੁਲ ਲਾਈਟ weight ਹੈਗਾ, ਕੋਈ ਐਵੇਂ ਨਹੀਂ ਹੈਗਾ, ਕੋਈ ਮਿਲਾਵਟ ਨਹੀਂ ਹੈਗੀ। ਉੱਦਾਂ ਦੀ ਆਪਾਂ ਨੂੰ ਜਿਵੇਂ ਔਰੰਜ ਦੇ ਵਿੱਚੋਂ ਸਮੈਲ ਆਉਂਦੀ ਹੁੰਦੀ ਹੈ, ਬਿਲਕੁਲ ਉੱਦਾਂ ਦੀ ਸਮੈਲ ਆਉਂਦੀ ਹੈਗੀ। ਸੋ ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋਗੇ। ਆਨਲਾਈਨ ਇਹ ਪੰਜ ਪਾਊਡਰ ਆਏ ਸੀ ਬਈ। ਇੱਕ ਨਿੰਮ ਦਾ ਪਾਊਡਰ ਆਇਆ ਸੀ, ਨਿੰਮ ਦੇ ਪੱਤਿਆਂ ਦਾ, ਇੱਕ ਔਰੰਜ ਪੀਲ ਪਾਊਡਰ ਆਇਆ ਸੀ, ਇੱਕ ਮਸੂਰ ਦੀ ਦਾਲ ਦਾ ਪਾਊਡਰ ਆਇਆ ਸੀਗਾ, ਹਨਾ, ਇੱਕ ਆਈ ਸੀ ਮੁਲਤਾਨੀ ਮਿੱਟੀ ਤੇ ਇੱਕ ਹੋਰ ਇੱਕ ਆਇਆ ਸੀ ਬਈ ਚੰਦਨ ਪਾਊਡਰ, ਠੀਕ ਹੈ। ਇਹ ਮੈਂ ਪੰਜ ਪਾਊਡਰ ਸੀ ਜਿਹੜੇ ਉਹ ਆਰਡਰ ਕਰੇ ਸੀ। ਸੋ ਤੁਸੀਂ ਆਨਲਾਈਨ ਮੀਸ਼ੋ ਤੋਂ ਵੀ ਮੰਗਾ ਸਕਦੇ ਹੋ, ਫਲਿੱਪਕਾਰਟ ਤੋਂ ਵੀ ਮੰਗਾ ਸਕਦੇ ਹੋ, ਐਮਾਜ਼ੋਨ ਤੋਂ ਵੀ ਮੰਗਾ ਸਕਦੇ ਹੋ, ਠੀਕ ਹੈ। ਸੋ ਤੁਹਾਨੂੰ ਇਕੱਠੇ ਜਿਹੜੇ ਉਹ ਸਸਤੇ ਪੈਣਗੇ ਜੇ ਤੁਸੀਂ ਅਪਲਾਈ ਕਰਨਾ ਆਪਣੇ ਫੇਸ ਤੇ। ਜੇ ਤੁਸੀਂ ਘਰੇ ਬਣਾ ਕੇ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਉਹ ਸਭ ਤੋਂ ਹੀ ਬੈਸਟ ਹੈ, ਉਹਦੇ ਰਿਜ਼ਲਟ ਨੇ ਜਿਹੜੇ ਉਹ ਦੁੱਗਣੇ ਤਿੱਗਣੇ ਤੁਹਾਨੂੰ ਮਿਲਣਗੇ ਜਲਦੀ, ਠੀਕ ਹੈ। ਸੋ ਇਹ ਸੀਗਾ ਆਪਣਾ ਅੱਜ ਦਾ ਵੀਡੀਓ। ਜੇਕਰ ਨਿਊ ਆਏ ਹੋ ਚੈਨਲ ਤੇ, ਵੀਡੀਓ ਵਧੀਆ ਲੱਗੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰ ਦਿਓ ਸੋਹਣਾ ਜਾਂ ਕਿੱਦਾਂ ਦੀ ਲੱਗੀ ਵੀਡੀਓ। ਸੋ ਮੇਰਾ ਰੰਗ ਵੀ ਪਹਿਲਾਂ ਸਾਵਲਾ ਸੀਗਾ, ਹੌਲੀ ਹੌਲੀ ਸਕਿਨ ਕੇਅਰ ਦੇ ਕਰਕੇ, ਸਕਿਨ ਕੇਅਰ ਰੂਟੀਨ ਹੈ ਜਿਹੜਾ ਉਹ ਮੈਂ ਟੁੱਟਣ ਨਹੀਂ ਦਿੰਦੀ ਹੈਗੀ ਨਾ, ਕੰਟੀਨਿਊ ਫੋਲੋ ਕਰਦੀ ਹੈਗੀ। ਪੈਕ ਜਿਹੜੇ ਹੋਮਮੇਡ ਹੀ ਲਗਾਉਂਦੀ ਹਾਂ ਮੈਂ ਹਮੇਸ਼ਾ, ਹੋਮਮੇਡ ਚੀਜ਼ਾਂ ਨਾਲ ਹੀ ਆਪਣੇ ਜਿਹੜੇ ਫੇਸ ਨੂੰ ਮੈਂ ਗਲੋਈ ਬਣਾ ਕੇ ਰੱਖਦੀ ਆਂਗੀ। ਸੋ ਮਾਰਕੀਟ ਵਾਲਾ ਕੁਛ ਵੀ ਨਹੀਂ ਯੂਜ਼ ਕਰਦੀ, ਨਾ ਹੀ ਕਦੇ ਮੈਂ ਫੇਸ਼ੀਅਲ ਵਗੈਰਾ ਕਰਾਇਆ ਹੈਗਾ, ਨਾ ਹੀ ਕਦੇ ਕੁਛ ਵੀ ਜਿਹੜਾ ਸੈਲੂਨ ਤੋਂ ਟਰੀਟਮੈਂਟ ਕਰਾਇਆ, ਕੁਛ ਵੀ ਨਹੀਂ ਕਦੇ ਕਰਾਇਆ ਹੈਗਾ। ਸੋ ਹੁਣ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਜਿਹੜੀ ਅੱਜ ਦੀ ਰੈਮੇਡੀ ਆ ਉਹ ਟਰਾਈ ਕਰਕੇ ਜ਼ਰੂਰ ਦੇਖਣਾ। ਜਦੋਂ ਟਰਾਈ ਕਰ ਲਈ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿੱਦਾਂ ਦੇ ਰਿਜ਼ਲਟ ਮਿਲੇ ਤੁਹਾਨੂੰ। ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।